ਮੈਂ ਬਠਿੰਡੇ ਦੀ ਜਿਹੜੀ ਪੁਰਾਣੀ ਰੂਪਰੇਖਾ ਹੈ, ਥੋੜੀ ਉਹ ਡਿਸਕਸ ਕਰਨੀ ਚਾਹੁੰਦਾ। ਤੁਹਾਨੂੰ ਪਤਾ ਹੈ ਕਿ ਸਾਡੇ ਜਿਹੜੇ ਇੱਥੇ ਕੰਮ ਹੈ, ਦੋ ਪੁਲਾਂ ਦੇ ਕੰਮ ਲਗਾਤਾਰ ਚੱਲ ਰਹੇ ਹੈ। ਇੱਕ ਤਾਂ ਜਿਹੜਾ ਪੁਲ ਅਮਰਪੁਰਾ ਬਸਤੀ ਵੱਲ ਖੁੱਲ੍ਹਣਾ ਹੈ, ਉਹ ਤਕਰੀਬਨ ਅਸੀਂ ਮਈ ਦੇ ਲਾਸਟ ਤੱਕ ਸੰਭਾਵਨਾ ਹੈ ਵੀ ਉਸ ਨੂੰ ਸ਼ਾਇਦ ਅਸੀਂ ਚਾਲੂ ਕਰ ਦਿਆਂਗੇ। ਜਨਤਾ ਨਗਰ ਦੇ ਉੱਤੇ ਦੋ ਰੇਲਵੇ ਫਾਟਕ ਨੇ। ਇੱਕ ਤਾਂ ਰੇ- ਹੈਗਾ ਫਿਰੋਜ਼ਪੁਰ ਰੇਲ ਲਾਈਨ, ਜਿਹੜਾ ਅਲੋਂਗ ਸਰਹਿੰਦ ਕਨਾਲ ਹੈ, ਉਸ ਦੇ ਉੱਤੇ ਪੰਜਾਹ ਕਰੋੜ ਦੀ ਲਾਗਤ ਦੇ ਨਾਲ ਜਿਹਦਾ ਬਜਟ ਸੈਂਕਸ਼ਨ ਸੀ, ਉਹ ਪੁਲ ਬਣਨਾ ਹੈ। ਇੱਕ ਪੁਲ ਹੋਰ ਹੈ ਜਿਹੜਾ ਅਬੋਹਰ ਲਾਈਨ ਕ੍ਰਾਸ ਕਰਦਾ ਜਨਤਾ ਨਗਰ ਤੋਂ ਸਰਹਿੰਦ ਕਨਾਲ ਦੇ ਨਾਲ। ਮੇਰੀ ਕੋਸ਼ਿਸ਼ ਸੀ ਕਿ ਉਸ ਪੁਲ ਨੂੰ ਥਰੂ ਕੀਤਾ ਜਾਵੇ, ਕਿਉਂਕਿ ਇਸ ਦੇ ਨਾਲ ਜਿਹੜਾ ਪਹਿਲਾ ਪੁਲ ਹੈ, ਜਿਹੜੀ ਤੇਤੀ ਫੁੱਟ ਚੌੜੀ ਸੜਕ ਰਿੰਗ ਰੋਡ ਤੱਕ ਬਣਨੀ ਹੈ ਨਹਿਰ ਦੀ ਪਟੜੀ ਦੇ ਉੱਤੇ ਪੰਜਾਹ ਕਰੋੜ ਦੇ ਵਿੱਚ। ਅੱਜ ਦਾ ਜਿਹੜਾ ਤੁਹਾਨੂੰ ਤਕਲੀਫ ਦੇਣ ਦਾ ਮੇਰਾ ਮੰਤਵ ਇਹ ਹੈ ਕਿ ਮੈਂ ਬਠਿੰਡੇ ਦੀ ਜਿਹੜੀ ਪੁਰਾਣੀ ਰੂਪਰੇਖਾ ਹੈ, ਥੋੜੀ ਉਹ ਡਿਸਕਸ ਕਰਨੀ ਚਾਹੁੰਦਾ। ਬਠਿੰਡਾ ਸ਼ਹਿਰ ਜਿਹੜਾ ਸੀ, ਇਹ ਤਕਰੀਬਨ ਰੇਲਵੇ ਸਟੇਸ਼ਨ ਤੋਂ ਕਿਲੇ ਦੇ ਆਲੇ ਦੁਆਲੇ ਤੱਕ ਵਸਿਆ ਹੋਇਆ ਸੀ ਔਰ ਬਾਕੀ ਸ਼ਹਿਰ ਸਾਰਾ ਵੱਖ-ਵੱਖ ਰੇਲ ਲਾਈਨਾਂ ਦੇ ਨਾਲ, ਉਦੋਂ ਬਾਹਰ ਆਬਾਦੀਆਂ ਨਹੀਂ ਸੀ। ਔਰ ਬੜੇ ਜਿਹੜੀਆਂ ਆਬਾਦੀਆਂ ਬਾਹਰ ਦੇ ਬਾਹਰ ਵਸੀਆਂ ਵੀ, ਉਹਨਾਂ ਵਾਸਤੇ ਬਹੁਤ ਵੱਡੀ ਦਿੱਕਤ ਸੀ ਸ਼ਹਿਰ ਦੇ ਵਿੱਚ ਐਂਟਰੀ ਹੋਣੀ ਜਾਂ ਬਾਹਰ ਰੋਡ ਦੇ ਉੱਤੇ ਜਾਣਾ। ਬੇਸ਼ੱਕ ਪਿਛਲੇ ਸਮੇਂ ਦੇ ਵਿੱਚ ਜਿਹੜੀ ਡੱਬਵਾਲੀ ਰੋਡ ਦੇ ਉੱਤੇ ਔਰ ਮਾਨਸਾ ਰੋਡ ਦੇ ਉੱਤੇ ਪੁਲ ਨੇ ਲੋਕਾਂ ਨੂੰ ਸਹੂਲਤ ਦਿੱਤੀ ਆਵਾਜਾਈ ਦੀ, ਪਰ ਉਸ ਤੋਂ ਇਲਾਵਾ ਵੀ ਬਹੁਤ ਸਾਰੇ ਅਜਿਹੇ ਬੋਟਲਨੈਕ ਹੈ ਜਿੱਥੇ ਐਡੀ ਆਬਾਦੀ ਨੂੰ ਨਿਕਲਣ ਵਾਸਤੇ ਫਾਟਕਾਂ ਨੂੰ ਖਤਮ ਕਰਕੇ ਉੱਥੇ ਪੁਲਾਂ ਦਾ ਹੋਣਾ ਜ਼ਰੂਰੀ ਹੈ ਰੇਲਵੇ ਲਾਈਨਾਂ ਦੇ ਉੱਪਰ ਦੀ ਜਾਣ ਦੇ ਵਿੱਚ। ਤੁਹਾਨੂੰ ਪਤਾ ਹੈ ਕਿ ਸਾਡੇ ਜਿਹੜੇ ਇੱਥੇ ਕੰਮ ਹੈ, ਦੋ ਪੁਲਾਂ ਦੇ ਕੰਮ ਲਗਾਤਾਰ ਚੱਲ ਰਹੇ ਹੈ। ਇੱਕ ਤਾਂ ਜਿਹੜਾ ਪੁਲ ਅਮਰਪੁਰਾ ਬਸਤੀ ਵੱਲ ਖੁੱਲ੍ਹਣਾ ਹੈ, ਉਹ ਤਕਰੀਬਨ ਅਸੀਂ ਮਈ ਦੇ ਲਾਸਟ ਤੱਕ ਸੰਭਾਵਨਾ ਹੈ ਵੀ ਉਸ ਨੂੰ ਸ਼ਾਇਦ ਅਸੀਂ ਚਾਲੂ ਕਰ ਦਿਆਂਗੇ।
ਪਰ ਜਿਹੜਾ ਦੂਜਾ ਪੁਲ ਹੈ, ਮੁਲਤਾਨੀਆ ਰੋਡ ਦਾ ਪੁਲ, ਉਸ ਦੇ ਉੱਤੇ ਵੀ ਕੰਮ ਜਿਹੜਾ ਪਹਿਲਾਂ ਨਾਲੋਂ ਬੜੀ ਤੇਜ਼ੀ ਨਾਲ ਹੋ ਰਿਹਾ ਹੈ ਔਰ ਉਹ ਵੀ ਆਉਣ ਵਾਲੇ ਥੋੜੇ ਸਮੇਂ ਦੇ ਵਿੱਚ ਉਸ ਨੂੰ ਤਿਆਰ ਕਰਕੇ ਲੋਕਾਂ ਦੇ ਸਪੁਰਦ ਕਰ ਦਿੱਤਾ ਜਾਏਗਾ। ਔਰ ਉਸ ਦੇ ਨਾਲ ਜਿਹੜੀ ਅਨਾਜ ਮੰਡੀ ਹੈ ਜਾਂ ਪਿੰਡਾਂ ਦੇ ਵਿੱਚੋਂ ਆਉਣ ਵਾਲੇ ਲੋਕ ਨੇ, ਉਹਨਾਂ ਨੂੰ ਆਵਾਜਾਈ ਦਾ ਵਧੀਆ ਸਾਧਨ ਮਿਲੇਗਾ। ਪਰ ਇਸ ਤੋਂ ਇਲਾਵਾ ਵੀ ਸ਼ਹਿਰ ਦੇ ਬਹੁਤ ਹਿੱਸਿਆਂ ਦੇ ਵਿੱਚ ਅਜਿਹੀਆਂ ਆਬਾਦੀਆਂ ਸੀ ਜਿੱਥੇ ਰੇਲਵੇ ਲਾਈਨਾਂ ਉਹਨਾਂ ਆਬਾਦੀਆਂ ਨੂੰ ਰੋਕੀ ਬੈਠੀਆਂ ਸੀ। ਮੇਰੇ ਦੱਸਣ ਦਾ ਮੰਤਵ ਜਨਤਾ ਨਗਰ ਹੈ। ਜਨਤਾ ਨਗਰ ਦੇ ਉੱਤੇ ਦੋ ਰੇਲਵੇ ਫਾਟਕ ਨੇ। ਇੱਕ ਤਾਂ ਰੇ- ਹੈਗਾ ਫਿਰੋਜ਼ਪੁਰ ਰੇਲ ਲਾਈਨ, ਜਿਹੜਾ ਅਲੋਂਗ ਸਰਹਿੰਦ ਕਨਾਲ ਹੈ, ਉਸ ਦੇ ਉੱਤੇ ਪੰਜਾਹ ਕਰੋੜ ਦੀ ਲਾਗਤ ਦੇ ਨਾਲ ਜਿਹਦਾ ਬਜਟ ਸੈਂਕਸ਼ਨ ਸੀ, ਉਹ ਪੁਲ ਬਣਨਾ ਹੈ। ਔਰ ਉਸ ਦੇ ਲਈ ਜਿਹੜੀ ਦਿੱਕਤ ਸੀ, ਹੁਣ ਤਾਈਂ ਲੋਕ ਸ਼ਾਇਦ ਸਮਝਦੇ ਸੀ ਕਿ ਉਹਦੀ ਡਿਲੇ ਕਿਉਂ ਹੋ ਰਹੀ ਹੈ। ਉਸ ਦੇ ਉੱਤੇ ਦਿੱਕਤ ਸੀ ਕਿ ਪਹਿਲਾਂ ਜਿਹੜੇ ਪੈਸੇ ਸੀ ਜਮ੍ਹਾਂ ਕਰਾ ਦਿੱਤੇ ਜਾਂਦੇ ਸੀ ਜੇ ਕੋਈ ਦਰਖਤ ਪੱਟੇ ਜਾਣੇ ਸੀ ਫੋਰੈਸਟ ਲੈਂਡ ਦੇ। ਹੁਣ ਸੈਂਟਰ ਸਰਕਾਰ ਨੇ ਰੂਲ ਬਦਲਤੇ, ਉਹਨਾਂ ਨੇ ਜ਼ਮੀਨ ਮੰਗਣੀ ਸ਼ੁਰੂ ਕੀਤੀ। ਉੱਥੇ ਸਾਢੇ ਅੱਠ ਏਕੜ ਜ਼ਮੀਨ ਪਹਿਲਾਂ ਘੜੈਲੀ ਪਿੰਡ ਦਿੱਤੀ ਗਈ ਸੀ ਔਰ ਇਕੱਤੀ ਕਨਾਲਾਂ ਜ਼ਮੀਨ ਦੀ ਹੋਰ ਜ਼ਰੂਰਤ ਸੀ ਔਰ ਪੰਜਾਹ ਕਰੋੜ ਰੁਪਇਆ ਸੈਂਕਸ਼ਨ ਹੋਣ ਦੇ ਬਾਵਜੂਦ ਵੀ ਉਹ ਜ਼ਮੀਨ ਨਾ ਮਿਲਣ ਕਰਕੇ, ਕਿਉਂਕਿ ਉਹਨਾਂ ਦੀ ਕੰਡੀਸ਼ਨ ਸੀ ਕਿ ਇਹ ਸਾਡੇ ਫੋਰੈਸਟ ਏਰੀਏ ਦੇ ਨਾਲ ਚਾਹੀਦੀ ਹੈ, ਉਸ ਦੀ ਸੈਂਕਸ਼ਨ ਨਾ ਮਿਲਣ ਕਰਕੇ, ਕਿਉਂਕਿ ਸਾਨੂੰ ਇਕੱਤੀ ਕਨਾਲਾਂ ਜ਼ਮੀਨ ਹੋਰ ਉਪਲਬਧ ਨਹੀਂ ਸੀ ਹੋਈ, ਉਹਦੇ ਟੈਂਡਰ ਨਹੀਂ ਸੀ ਕਰ ਸਕੇ। ਮੈਂ ਤੁਹਾਨੂੰ ਇਹ ਗੱਲ ਬੜੀ ਖੁਸ਼ੀ ਨਾਲ ਦੱਸਣਾ ਚਾਹੁੰਦਾ ਔਰ ਸਾਰੇ ਉਸ ਇਲਾਕੇ ਦੇ ਜਿਹੜਾ ਲਾਈਨਾਂ ਤੋਂ ਪਾਰ ਆਬਾਦੀਆਂ ਨੇ, ਭਾਵੇਂ ਪਰਸਨ ਨਗਰ ਹੋਵੇ, ਰਾਜੀਵ ਗਾਂਧੀ ਕਲੋਨੀ ਹੋਵੇ ਜਾਂ ਜਨਤਾ ਨਗਰ ਹੋਵੇ ਜਾਂ ਪ੍ਰਤਾਪ ਨਗਰ ਹੋਵੇ, ਕਿ ਸਾਨੂੰ ਤੀਹ ਚਾਰ ਪੱਚੀ ਨੂੰ ਇਹ ਜਿਹੜੀ ਸੈਂਕਸ਼ਨ ਹੈ ਪੰਤਾਲੀ ਕਨਾਲ ਜ਼ਮੀਨ ਦੀ ਸਾਨੂੰ ਹੋਰ ਮਿਲ ਚੁੱਕੀ ਹੈ, ਜਿਹੜਾ ਅਸੀਂ ਬੜੀ ਜਲਦੀ, ਕਿਉਂਕਿ ਉਸ ਤੋਂ ਬਾਅਦ ਇਹਦੀ ਟਰਾਂਸਫਰ ਹੋਣੀ ਹੁੰਦੀ ਹੈ ਮਹਿਕਮੇ ਦੇ ਨਾਲ, ਅਸੀਂ ਇਹ ਜ਼ਮੀਨ ਵੀ ਜਿਹੜੀ ਇਕੱਤੀ ਕਨਾਲ ਦੀ ਲੋੜ ਹੈ ਉਹ ਟਰਾਂਸਫਰ ਕਰਕੇ ਜਨਤਾ ਨਗਰ ਜਿਹੜਾ ਫਿਰੋਜ਼ਪੁਰ ਲਾਈਨ ਪੁਲ ਹੈ ਉਸ ਦੇ ਟੈਂਡਰ ਕਰ ਦਿਆਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਸ ਇਲਾਕੇ ਨੂੰ ਬੜੀ ਵੱਡਾ ਵੱਡਾ ਜਿਹੜਾ ਇਸ ਦਾ ਫਾਇਦਾ ਹੋਏਗਾ। ਔਰ ਇਸੇ ਤਰ੍ਹਾਂ ਇਕੱਲਾ ਇੱਥੇ ਨਹੀਂ, ਉਸ ਤੋਂ ਅੱਗੇ ਵੀ ਇੱਕ ਪੁਲ ਹੋਰ ਹੈ ਜਿਹੜਾ ਅਬੋਹਰ ਲਾਈਨ ਕ੍ਰਾਸ ਕਰਦਾ ਜਨਤਾ ਨਗਰ ਤੋਂ ਸਰਹੰਦ ਕਨਾਲ ਦੇ ਨਾਲ। ਮੇਰੀ ਕੋਸ਼ਿਸ਼ ਸੀ ਕਿ ਉਸ ਪੁਲ ਨੂੰ ਥਰੂ ਕੀਤਾ ਜਾਵੇ, ਕਿਉਂਕਿ ਇਸ ਦੇ ਨਾਲ ਜਿਹੜਾ ਪਹਿਲਾ ਪੁਲ ਹੈ, ਜਿਹੜੀ ਤੇਤੀ ਫੁੱਟ ਚੌੜੀ ਸੜਕ ਰਿੰਗ ਰੋਡ ਤੱਕ ਬਣਨੀ ਹੈ ਨਹਿਰ ਦੀ ਪਟੜੀ ਦੇ ਉੱਤੇ ਪੰਜਾਹ ਕਰੋੜ ਦੇ ਵਿੱਚ, ਉਸ ਦੇ ਲਈ ਵੀ ਮੈਂ ਰੇਲਵੇ ਮਿਨਿਸਟਰ ਨੂੰ ਔਰ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਿਹਾ ਸੀ ਕਿ ਇਸ ਨੂੰ ਆਪਾਂ ਅੱਗੇ ਮੂਵ ਕਰੀਏ। ਉਸ ਦੇ ਲਈ ਜਿਹੜਾ ਇੱਕ ਚਿੱਠੀ ਹੈ ਜਿਹੜੀ ਮੈਂ ਰੇਲਵੇ ਮਿਨਿਸਟਰ ਨੂੰ ਇਹ ਲਿਖੀ ਹੈ, ਮੈਂ ਆਪਦੇ ਵੱਲੋਂ ਡੀਓ ਲਿਖ ਕੇ ਭੇਜਿਆ ਕਿ ਇਸ ਏਰੀਆ ਦੇ ਵਿੱਚ ਜਿਹੜਾ ਉਸ ਪੁਲ ਨੂੰ ਕ੍ਰਾਸ ਕਰਨਾ ਬੜਾ ਜ਼ਰੂਰੀ ਹੈ ਔਰ ਉਹਦੇ ਨਾਲ ਨਾਲ ਹੀ ਸਾਡੇ ਉਸ ਇਲਾਕੇ ਦੇ ਵਿੱਚ ਜਿੱਥੇ ਸੱਤਰ ਅੱਸੀ ਹਜ਼ਾਰ ਦੀ ਆਬਾਦੀ ਹੈ, ਕੋਈ ਰੋਡ ਅਜਿਹੀ ਨਹੀਂ ਜਿਹੜੀਆਂ ਮੇਜਰ ਰੋਡ ਨੂੰ ਟੱਚ ਕਰਦੀ ਹੋਵੇ। ਇਸ ਪੁਲ ਤੋਂ ਇਲਾਵਾ ਮੈਂ ਪ੍ਰਪੋਜ਼ਲ ਇਹ ਵੀ ਭੇਜੀ ਹੈ ਕਿ ਉਸ ਤੋਂ ਸਿੱਧੀ ਰੋਡ ਜਿਹੜੀ ਹੈ ਮਲੋਟ ਰੋਡ ਨੂੰ ਮਿਲਾ ਦਿੱਤੀ ਜਾਵੇ, ਤਾਂ ਕਿ ਉਸ ਇਲਾਕੇ ਦੇ ਲੋਕ ਜਦੋਂ ਕੋਈ ਹੈਵੀ ਵਹੀਕਲ ਆਉਂਦੇ ਨੇ ਜਾਂ ਉਸ ਇਲਾਕੇ ਦੀ ਨਿਕਾਸੀ ਹੈ ਵੱਡੀਆਂ ਸੜਕਾਂ ਵੱਲ ਸਹੀ ਤਰੀਕੇ ਨਾਲ ਹੋ ਸਕੇ। ਮੈਂ ਇਸ ਦੇ ਨਾਲ ਨਾਲ ਹੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਸਰਵੇ ਸਾਰੇ ਪੁਲਾਂ ਦਾ ਕੀਤਾ ਕਿ ਇੱਕ ਜਿਹੜਾ ਪੁਲ ਹੈ, ਰੇਲਵੇ ਫਾਟਕ ਹੈ, ਜਿਹੜਾ ਰੋਡ ਜਾਂਦੀ ਹੈ ਹਾਜੀ ਰਤਨ ਰੋਡ ਬਠਿੰਡਾ ਕੈਮੀਕਲ ਨੂੰ ਜਾਂਦੀ ਹੈ, ਇਸ ਦੇ ਨਾਲ ਲੱਗਦੀਆਂ ਜਿਹੜੀਆਂ ਆਬਾਦੀਆਂ, ਭਾਵੇਂ ਦੀਪ ਸਿੰਘ ਨਗਰ ਹੈ, ਭਾਵੇਂ ਉਸ ਤੋਂ ਅੱਗੇ ਜਿਹੜੇ ਊਧਮ ਸਿੰਘ ਨਗਰ ਹੈ, ਬੰਗੀ ਨਗਰ ਹੈ, ਉਸ ਤੋਂ ਪਰਲੀਆਂ ਆਬਾਦੀਆਂ ਜਦੋਂ ਆਉਂਦੀਆਂ ਨੇ, ਇਹ ਫਾਟਕ ਦੇ ਉੱਤੇ ਬਹੁਤ ਵੱਡਾ ਜਾਮ ਲੱਗ ਜਾਂਦਾ ਹੈ। ਔਰ ਇੱਕ ਦੋ ਵਾਰ ਲੋਕਾਂ ਨੇ ਉਹਦਾ ਪ੍ਰੋਟੈਸਟ ਵੀ ਕੀਤਾ ਔਰ ਮੈਨੂੰ ਬਾਰ-ਬਾਰ ਇਸ ਗੱਲ ਵਾਸਤੇ ਅਪਰੋਚ ਕੀਤਾ ਕਿ ਉੱਥੇ ਵੀ ਇੱਕ ਪੁਲ ਬਣਨਾ ਚਾਹੀਦਾ ਹੈ। ਮੈਂ ਉਸ ਦੇ ਲਈ ਸਾਡੇ ਮਾਨਯੋਗ ਜਿਹੜੇ ਕੇਂਦਰ ਦੇ ਰੇਲਵੇ ਮਿਨਿਸਟਰ ਨੇ, ਉਹਨਾਂ ਨੂੰ ਚਿੱਠੀ ਲਿਖੀ ਹੈ, ਮਿਨਿਸਟਰੀ ਆਫ ਰੇਲਵੇ ਨੂੰ। ਇਹ ਉਹ ਲੈਟਰ ਹੈ ਜਿਹਦੇ ਰਾਹੀਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਸ ਫਾਟਕ ਨੂੰ ਖਤਮ ਕਰਨ ਵਾਸਤੇ ਇੱਥੇ ਯੂਆਰਬੀ ਅੰਡਰ ਬ੍ਰਿਜ ਬਣਾ ਦਿੱਤਾ ਜਾਵੇ, ਤਾਂ ਕਿ ਉਸ ਇਲਾਕੇ ਦੇ ਲੋਕਾਂ ਦੀ ਜਿਹੜੀ ਨਿਕਾਸੀ ਹੈ ਉਹ ਸੌਖੀ ਹੋ ਸਕੇ। ਔਰ ਬਿਲਕੁਲ ਸ਼ਹਿਰ ਦੇ ਨਾਲ ਲੱਗਦਾ ਏਰੀਆ ਹੈ, ਸਭ ਤੋਂ ਨੇੜੇ ਦਾ ਏਰੀਆ ਹੈ ਹਸਪੀਟਲ ਨੂੰ, ਕਚਹਿਰੀਆਂ ਨੂੰ, ਸਕੂਲਾਂ ਨੂੰ, ਪਰ ਉਹ ਪੁਲ ਉੱਪਰ ਦੇ ਹੋਣ ਕਰਕੇ ਬਹੁਤ ਦੂਰ ਪੈਂਦਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਪੁਲ ਵੀ ਬਣਾਵਾਂਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇਸ ਦੇ ਵਿੱਚ ਉਹਨਾਂ ਨੂੰ ਇਹ ਜਤਾਇਆ ਕਿ ਰੇਲਵੇ ਗਵਰਨਮੈਂਟ ਦੀ ਪਾਲਿਸੀ ਸੀ, ਇਹ ਦੋਵੇਂ ਪੁਲ ਜਿਹੜੇ ਹੈ, ਰੇਲਵੇ ਅੰਡਰਬ੍ਰਿਜ ਜਿਹੜਾ ਅੰਡਰਪਾਸ ਹੈ, ਇਹ ਕ੍ਰਾਸਿੰਗ ਹੈ ਇੱਕ ਸੌ ਚਾਲੀ ਸੀ ਅਬਲੀਕ ਟੂ ਈ ਹੈ, ਜਿਹੜਾ ਧੂਰੀ ਪਟਿਆਲਾ ਰੇਲਵੇ ਲਾਈਨ ਹੈ, ਜਿਹਦੀ ਮੈਂ ਜ਼ਿਕਰ ਕੀਤਾ ਹੈ, ਜਿਹੜਾ ਬਠਿੰਡਾ ਕੈਮੀਕਲ ਵੱਲ ਜਾਂਦਾ। ਔਰ ਦੂਜਾ ਹੈ ਸੀ oblique one oblique two T Bathinda, ਇਹ ਹੈ ਉਹ ਰੇਲਵੇ ਲਾਈਨ ਦੇ ਉੱਤੇ। ਇਹਨਾਂ ਦੋਹਾਂ ਪੁਲਾਂ ਨੂੰ, ਕਿਉਂਕਿ ਰੇਲਵੇ ਜਿਹੜਾ ਮਹਿਕਮਾ ਹੈ, ਸੈਂਟਰਲ ਗਵਰਨਮੈਂਟ ਦੀ ਇੱਕ ਨੀਤੀ ਸੀ ਕਿ ਸਾਰੇ ਇੰਡੀਆ ਦੇ ਵਿੱਚੋਂ ਜਿਹੜੇ ਅਨਮੈਨਡ ਫਾਟਕ ਨੇ, ਉਹਨਾਂ ਨੂੰ ਖਤਮ ਕਰਨਾ ਹੈ। ਉਹ ਪਿਛਲੀਆਂ ਪ੍ਰਪੋਜ਼ਲ ਦੇ ਵਿੱਚ, ਪਿਛਲੇ ਬਜਟ ਦੇ ਵਿੱਚ ਉਹਨਾਂ ਨੇ ਪਾ ਕੇ ਕਾਫੀ ਖਤਮ ਕੀਤੇ ਨੇ। ਹੁਣ ਜਿਹੜੀ ਸਰਕਾਰ ਦੀ ਨਵੀਂ ਪਾਲਿਸੀ ਹੈ, ਉਹਦੇ ਤਹਿਤ ਉਹਨਾਂ ਨੇ ਪਾਸ ਕੀਤਾ ਸੀ ਕਿ ਅਸੀਂ ਮੈਨਡ ਫਾਟਕ, ਜਿੱਥੇ ਫਾਟਕ ਲੱਗੇ ਆ ਉੱਥੇ ਬੰਦਾ ਹੁੰਦਾ, ਉਹਨਾਂ ਨੂੰ ਵੀ ਖਤਮ ਕਰਨਾ। ਉਸ ਦੇ ਲਈ ਮੈਂ ਉਸ ਪਾਲਿਸੀ ਦੇ ਤਹਿਤ ਉਹਨਾਂ ਤੋਂ ਮਦਦ ਮੰਗੀ ਹੈ। ਮੈਂ ਆਸ ਕਰਦਾ ਹਾਂ ਕਿ ਬਠਿੰਡਾ ਸ਼ਹਿਰ, ਕਿਉਂਕਿ ਚਾਰ ਚੁਫੇਰੇ ਵੱਧ ਰਿਹਾ, ਅਗਰ ਇਹ ਪੁਲ ਬਣ ਜਾਣਗੇ ਤੇ ਸ਼ਹਿਰ ਦੀ ਆਬਾਦੀ ਹੈ ਜਿਹੜੀ ਸਾਰੇ ਸਾਈਡਾਂ ਤੋਂ ਬਠਿੰਡੇ ਸ਼ਹਿਰ ਦੇ ਨਾਲ ਜੁੜ ਜਾਏਗੀ, ਲੋਕਾਂ ਨੂੰ ਇਹ ਬਹੁਤ ਵੱਡੀ ਸਹੂਲਤ ਹੋਏਗੀ। ਮੈਂ ਸਮਝਦਾ ਮੇਰੇ ਲੋਕਾਂ ਦੀ ਬਹੁਤ ਵੱਡੀ ਜਿਹੜੀ ਸੇਵਾ ਹੈ ਅਗਰ ਇਹ ਸਿਰੇ ਚੜ੍ਹ ਜਾਂਦੇ ਨੇ, ਕਿਉਂਕਿ ਇਕੱਲਾ ਅਸੀਂ ਸੈਂਟਰ ਗਵਰਨਮੈਂਟ ਨਹੀਂ, ਅਸੀਂ ਆਪਦੀ ਸਰਕਾਰ ਨੂੰ ਵੀ ਡਿਪਟੀ ਕਮਿਸ਼ਨਰ ਵੱਲੋਂ ਪੀਡਬਲਯੂਡੀ ਸੈਕਟਰੀ ਸ਼੍ਰੀ ਰਵੀ ਭਗਤ ਜੀ ਨੂੰ ਵੀ ਇਹ ਲਿਖ ਕੇ ਭੇਜਿਆ ਗਿਆ ਤਾਂ ਕਿ ਪੰਜਾਬ ਸਰਕਾਰ ਇਸ ਦੇ ਉੱਤੇ ਅਗਲੀ ਕਾਰਵਾਈ ਸ਼ੁਰੂ ਕਰਵਾਵੇ। ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀਆਂ ਆਬਾਦੀਆਂ ਜਿਹੜੀਆਂ ਇਹ ਬਹੁਤ ਵਧੀਆ ਆਵਾਜਾਈ ਦੇ ਸਾਧਨਾਂ ਦੇ ਨਾਲ ਸੁਖੀ ਹੋ ਜਾਣਗੀਆਂ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ।
ਗਿੱਲ ਸਾਹਿਬ, ਦੀ ਗੱਲ ਕਰੀਏ ਮੁਲਤਾਨੀਆ ਪੁਲ ਜਿਹੜਾ ਓਵਰਬ੍ਰਿਜ ਨਵਾਂ ਬਣ ਰਿਹਾ ਹੈ, ਉਹਦੀ ਬੁਨਿਆਦ ਪਹਿਲਾਂ ਅੱਸੀ ਸਾਲ ਸੀ ਤਕਰੀਬਨ, ਪਰ ਤੀਹ ਸਾਲਾਂ ਤੋਂ ਖਸਤਾ ਹਾਲਤ ਹੋ ਗਈ ਹੈ। ਪਰ ਜਿਹੜਾ ਸੈਂਟਰ ਵਾਲਾ ਹਿੱਸਾ ਹੈ, ਉਹ ਬਣਾ ਬਣਾਇਆ ਨਹੀਂ ਜਾ ਰਿਹਾ, ਸਾਈਡਾਂ ਤੋਂ ਬਣਾਇਆ ਜਾ ਰਿਹਾ। ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਮੈਂ ਕੋਈ ਟੈਕਨੀਕਲ ਬੰਦਾ ਨਹੀਂ। ਜਦੋਂ ਇਸ ਦੀ ਪ੍ਰਪੋਜ਼ਲ ਭੇਜੀ ਹੈ, ਉਹ ਕੇਵਲ ਬਠਿੰਡੇ ਦੇ ਟੈਕਨੀਕਲ ਐਕਸੀਅਨ ਜਾਂ ਐਸਡੀਓ ਨੇ ਅਪਰੂਵ ਨਹੀਂ ਕੀਤੀ। ਜਦੋਂ ਮੈਂ ਉਸ ਨੂੰ ਭੇਜਿਆ ਸੀ, ਉਸ ਦੇ ਉੱਤੇ ਬਕਾਇਦਾ ਸਟੇਟ ਗਵਰਨਮੈਂਟ ਦੀ ਟੀਮ ਆਈ ਸੀ ਕਿ ਕੀ ਇਹ ਪੁਲ ਚੱਲਣ ਯੋਗ ਹੈ। ਜਦੋਂ ਉਹਨਾਂ ਨੇ ਪਿਛਲੇ ਸਮੇਂ ਦਾ ਰਿਕਾਰਡ ਦੇਖਿਆ ਕਿ ਪੰਜ ਛੇ ਕਰੋੜ ਰੁਪਈਆ ਉਸ ਤੇ ਰਿਪੇਅਰ ਤੇ ਲਾਤਾ ਤੇ ਉਹਦਾ ਰਿਜ਼ਲਟ ਨਿਲ ਸੀ। ਉਹ ਪੁਲ ਕਦੇ ਵੀ ਡਿੱਗ ਸਕਦਾ ਸੀ, ਬੈਠ ਸਕਦਾ ਸੀ ਔਰ ਵੱਡਾ ਵੱਡਾ ਹਾਦਸਾ ਹੋ ਸਕਦਾ ਸੀ। ਇਸੇ ਲਈ ਹੁਣ ਜਿਹੜਾ ਪਿਲਰ ਦੇ ਉੱਤੇ ਬਣਾਇਆ ਜਾ ਰਿਹਾ ਤਾਂ ਕਿ ਆਉਣ ਵਾਲੇ ਸਮੇਂ 'ਚ ਉੱਥੇ ਸ਼ਾਇਦ ਤੁਸੀਂ ਗਏ ਨਹੀਂ, ਤੁਹਾਨੂੰ ਬਹੁਤ ਵਧੀਆ ਸਟੋਰੀ ਮਿਲ ਜਾਣੀ ਸੀ। ਜਦੋਂ ਢਾਉਣ ਲੱਗੇ ਸੀ, ਉਹਦੇ ਦੇ ਚੂਹੇ ਸੀ, ਮਾੜੇ ਬਿੱਲੇ ਵਰਗੇ ਸੀ ਜਿਹੜੇ ਉੱਥੇ ਪਲ ਰਹੇ, ਔਰ ਉਹਨਾਂ ਨੇ ਕਦੇ ਵੀ ਉਸ ਪੁਲ ਨੂੰ ਮੀਂਹਾਂ ਦੇ ਵਿੱਚ ਸੁੱਟ ਦੇਣਾ ਸੀ। ਇਸ ਕਰਕੇ ਜਿੱਥੇ ਤੁਸੀਂ ਪਿਛਲੇ ਹਿੱਸੇ ਦੀ ਗੱਲ ਕੀਤੀ ਹੈ, ਉਹ ਕੰਕਰੀਟ ਦਾ ਬਣਿਆ ਹੋਇਆ, ਉਸ ਦੀ ਵੀ ਟੈਕਨੀਕਲ ਫਿਜ਼ੀਬਿਲਟੀ ਹੈ, ਟੈਕਨੀਕਲ ਬੰਦੇ ਦੱਸ ਸਕਦੇ ਆ। ਮੇਰਾ ਕੰਮ ਸੀ ਕਿ ਉਸ ਪੁਲ ਨੂੰ ਬਣਾਉਣਾ ਜਿਹਦੇ ਨਾਲ ਹਾਦਸਾ
ਗਿੱਲ ਸਾਹਿਬ, ਤੁਸੀਂ ਇਹਦੀ ਟਾਈਮਿੰਗ ਰੱਖੀ ਸੀ ਕਿ ਇਹ ਪੰਜ ਸਾਲਾਂ ਦੇ ਵਿੱਚ, ਇੱਕ ਸਾਲ ਅੱਠ ਮਹੀਨੇ ਦੇ ਵਿੱਚ ਇਹਨੂੰ ਕੰਪਲੀਟ ਕਰਕੇ ਜਿਹੜਾ ਜਲਦੀ ਕਰ ਦਈਏ, ਲੇਕਿਨ ਉਹ ਸਮਾਂ ਤਾਂ ਮੈਨੂੰ ਲੱਗਦਾ ਟੱਪ ਗਿਆ।
ਨਹੀਂ ਸਮਾਂ ਟੱਪਿਆ, ਉਹ ਸਤੰਬਰ ਦੋ ਹਜ਼ਾਰ ਪੱਚੀ ਤੱਕ ਦਾ ਸਮਾਂ ਹੈ ਔਰ ਉਸ ਤੋਂ ਪਹਿਲਾਂ ਚਾਲੂ ਹੋ ਜਾਊ।
ਗਿੱਲ ਸਾਹਿਬ, ਬੱਸ ਸਟੈਂਡ ਦਾ ਮੁੱਦਾ ਤੁਹਾਨੂੰ ਕਿ ਤੁਸੀਂ ਮੀਡੀਆ ਦੇ ਗੱਲ ਕਰਦੇ ਹੋ ਕਿ ਬਗੈਰ ਮਤਲਬ ਤੋਂ ਪੀਣ ਦਾ ਜਾ ਰਿਹਾ, ਪਰ ਲਗਾਤਾਰ ਸੰਘਰਸ਼ ਵੀ ਚੱਲ ਹਾਊਸ ਦੀ ਗੱਲ ਹੋਈ ਦਾ ਮਤਾ ਪਾਇਆ ਜਾਣਾ ਚਾਹੀਦਾ ਕਿ ਜਿਹੜਾ ਬੱਸ ਸਟੈਂਡ ਦਾ ਕੀ ਐਮਸੀ ਕੋਲ ਅਧਿਕਾਰ ਹੈਗਾ ਕਿ ਮਤਾ ਪਾ ਕੇ ਉਹਨੂੰ ਰੋਕ ਸਕਦੇ?
ਦੇਖੋ, ਇਹ ਹਰ ਐਮਸੀ ਨੂੰ ਆਪਦੇ ਅਧਿਕਾਰ ਦਾ ਪਤਾ ਹੋਣਾ ਚਾਹੀਦਾ। ਜੇ ਅਧਿਕਾਰ ਹੈਗੇ ਤਾਂ ਉਹੀ ਤੁਹਾਨੂੰ ਦੱਸ ਸਕਦੇ ਆ। ਇਸ ਕਰਕੇ ਮੈਂ ਇਸ ਤੇ ਕੋਈ ਕਮੈਂਟ ਨਹੀਂ ਕਰਨਾ, ਕਿਉਂਕਿ ਅਸੀਂ ਮੈਂ ਤਾਂ ਦੋਹਾਂ ਦੋਹੇ ਤਰ੍ਹਾਂ ਦੀਆਂ ਮੰਗਾਂ ਮੰਨੀ ਬੈਠਾ। ਜੇ ਤੁਸੀਂ ਕਹਿੰਦੇ ਸੰਘਰਸ਼ ਚੱਲਦਾ, ਜਿਹੜੇ ਕਿਹੜੀ ਧਿਰ ਕਹਿੰਦੀ ਹੈ ਕਿ ਇੱਥੇ ਬੱਸ ਅੱਡਾ ਬਚਾਓ ਕਮੇਟੀ ਬਚਾਓ, ਤਾਂ ਤਾਂ ਜੇ ਉਹ ਕਿਤੇ ਜਾਂਦਾ ਹੋਵੇ। ਬੱਸ ਅੱਡਾ ਜਿਹੜਾ ਪਹਿਲਾਂ ਕਾਇਮ ਰਹਿਣਾ ਉਹ ਹੈਗਾ, ਦੂਜਾ ਨਵਾਂ ਬਣਨਾ। ਸ਼ਹਿਰ ਦੇ ਵਿਕਾਸ ਨੂੰ ਦੇਖ ਕੇ ਆਬਾਦੀ ਚਾਰ ਸਾਢੇ ਚਾਰ ਲੱਖ ਹੋ ਗਈ ਹੈ, ਬਣਾਉਣਾ। ਅੱਜ ਸਾਡੇ ਕੋਲੇ ਜਗ੍ਹਾ, ਸਮਾਂ ਆਏਗਾ ਸਾਡੇ ਕੋਲੇ ਕਦੇ ਜਗ੍ਹਾ ਵੀ ਨਹੀਂ ਰਹਿਣੀ, ਅਸੀਂ ਉਦੋਂ ਪਛਤਾ ਸਕਦੇ ਹਾਂ ਜਦੋਂ ਕੋਈ ਸਾਡੇ ਹੱਥ ਵਿੱਚ ਚੀਜ਼ ਨਾ ਹੋਵੇ। ਇਸ ਕਰਕੇ ਇਹ ਜਿਹੜੇ ਜਿਹੜੀ ਤੁਸੀਂ ਪੁੱਛਦੇ ਹੋ ਜਿਹੜੇ ਐਮਸੀ,
ਪਰ ਤੁਹਾਡੇ ਦੋਨੋਂ ਮਜ਼ਬੂਤ ਆ, ਜਿਹੜਾ ਜਿਨ੍ਹਾਂ ਦੇ ਖਜ਼ਾਨਾ ਬੱਸ ਅੱਡਾ ਉਹ ਵੀ ਤੁਹਾਡਾ
ਮੈਂ ਧੜਿਆਂ ਦੀ ਗੱਲ ਹੀ ਨਹੀਂ ਕਰਦਾ, ਧੜੇ ਹੁੰਦੇ ਹੀ ਨਹੀਂ।
ਆਪਾਂ ਡਿਸਾਈਡ ਕਿਵੇਂ ਕਰਾਂਗੇ?
ਮੈਂ ਤਾਂ ਲੋਕਤੰਤਰ ਦੇ ਵਿੱਚ ਜਿੱਥੇ ਲੋੜਾਂ ਨੇ, ਸਰਕਾਰਾਂ ਉਸ ਤੇ ਕੰਮ ਕਰਦੀਆਂ। ਮੈਂ ਆਪਦੀ ਪ੍ਰਪੋਜ਼ਲ ਜਿਹੜੀ ਲੰਬੇ ਸਮੇਂ ਤੋਂ ਲੋਕਾਂ ਦੀ ਡਿਮਾਂਡ ਸੀ, ਮੈਥੋਂ ਦਾ ਤੁਸੀਂ ਦੋ ਸਾਲ ਪੁੱਛ ਪੁੱਛ ਕੇ ਮੇਰਾ ਖਿਆਲ ਹੈ ਵੀ ਮੈਨੂੰ ਤੰਗ ਕਰਤਾ ਸੀ ਕਿ ਸ਼ੁਰੂ ਕਦੋਂ ਹੋਊਗਾ। ਇਸ ਕਰਕੇ ਲੋੜਾਂ ਹੈ, ਜਦੋਂ ਲੋੜਾਂ ਆਉਂਦੀਆਂ ਨੇ ਬਣਦੇ, ਨਵੀਆਂ ਚੀਜ਼ਾਂ ਬਣਨੇ।
ਬੱਸ ਸਟੈਂਡ ਉੱਤੇ ਕਲੀਅਰ ਹੈਗਾ ਜੀ?
ਮੈਂ ਤੁਹਾਨੂੰ ਅੱਗੇ ਵੀ ਕਹਿੰਦਾ ਹੁੰਦਾ ਸੀ, ਮੈਂ ਵਾਰ-ਵਾਰ ਕਿਸੇ ਗੱਲ ਦਾ ਜਵਾਬ ਨਹੀਂ ਦਿੰਦਾ ਹੁੰਦਾ। ਜਦੋਂ ਨਿਉ ਧਰੀ ਤੁਹਾਨੂੰ ਦੱਸੂਗਾ।